ਦੋਸਤੋ, ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਇੱਕ ਐਸੀ ਸ਼ਖਸੀਅਤ ਬਾਰੇ ਜੋ ਕਿ ਕਾਫੀ ਸਮੇਂ ਤੋਂ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੰਮ ਕਰ ਰਹੇ ਨੇ। ਖੁਦ ਵੀ ਸੰਪੂਰਨ ਸਿੱਖ ਹੋਣ ਦੇ ਨਾਲ ਨਾਲ ਇੱਕ ਗੱਤਕੇ ਦੇ ਵਿੱਚ ਮਾਹਿਰ ਨੇ, ਪੜ੍ਹੇ ਲਿਖੇ ਨੇ। ਇਹ ਕਾਫੀ ਉੱਚ ਡਿਗਰੀ ਇਹਨਾਂ ਨੇ ਲਈ ਹੋਈ ਹੈ ਅਤੇ ਖੁਦ ਵੀ ਸ਼ਸਤਰਧਾਰੀ ਹੋਣ ਦੇ ਨਾਲ ਨਾਲ ਨੌਜਵਾਨਾਂ ਨੂੰ ਵੀ ਸ਼ਸਤਰਾਂ ਪ੍ਰਤੀ ਜਾਣਕਾਰੀ ਦਿੰਦੇ ਨੇ ਅਤੇ ਮੈਦਾਨ ਦੇ ਵਿੱਚ ਉਹਨਾਂ ਦੇ ਨਾਲ ਗੱਤਕੇ ਦੇ ਜੌਹਰ ਵੀ ਵਿਖਾਉਂਦੇ ਨੇ। ਇਹ ਕਾਫੀ ਲੰਮੇ ਸਮੇਂ ਤੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰ ਰਹੇ ਨੇ ਅਤੇ ਇਸ ਦੇ ਨਾਲ ਨਾਲ ਹੀ ਬੱਚਿਆਂ ਨੂੰ ਪਾਠ ਕਰਨਾ ਅਤੇ ਨਾਲ ਨਾਲ ਕੀਰਤਨ ਕਰਨ ਦੀ ਕਲਾ ਵੀ ਸਿਖਾਉਂਦੇ ਨੇ। ਉਹਨਾਂ ਦੇ ਨਾਲ ਹਾਰਮੋਨੀਅਮ ਹੋਵੇ, ਤਬਲਾ ਹੋਵੇ, ਜੋ ਵੀ ਕੀਰਤਨ ਦੇ ਸਮੇਂ ਸਾਜ਼ ਸਾਨੂੰ ਲੋੜ ਹੁੰਦੀ ਹੈ, ਉਹਨਾਂ ਦੀ ਟ੍ਰੇਨਿੰਗ ਦਿਵਾਉਣ ਵਿੱਚ ਵੀ ਮਦਦਗਾਰ ਹੁੰਦੇ ਨੇ। ਇਹ ਮੁਕਾਬਲੇ ਵੀ ਕਰਾਉਂਦੇ ਨੇ, ਕੇਸਾਂ ਦੇ ਮੁਕਾਬਲੇ, ਕੇਸ ਵਾਹੁਣ ਦੇ ਮੁਕਾਬਲੇ ਅਤੇ ਜੂੜਾ ਕਰਨ ਦੇ ਮੁਕਾਬਲੇ। ਇਹਨਾਂ ਰਾਹੀਂ ਵੀ ਸਿੱਖੀ ਪ੍ਰਚਾਰ ਪ੍ਰਸਾਰ ਦੇ ਵਿੱਚ ਮਦਦ ਮਿਲਦੀ ਹੈ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਮਾਤਾਵਾਂ ਨੂੰ ਸਿੱਖੀ ਦੇ ਜੋ ਕੇਸ ਨੇ, ਉਹਨਾਂ ਦੀ ਮਹੱਤਤਾ ਦਾ ਪਤਾ ਲੱਗਦਾ ਨੇ। ਇਸ ਵਾਰ ਖਾਲਸਾ ਜੀ ਸਿੰਘ ਸਭਾ ਦੇ ਚੋਣਾਂ ਦੇ ਵਿੱਚ ਖੜ੍ਹੇ ਹੋਏ ਨੇ ਅਤੇ ਆਓ ਸਭ ਮਿਲ ਕੇ ਉਹਨਾਂ ਨੂੰ ਮਦਦ ਕਰੀਏ, ਤਾਂ ਜੋ ਕਿ ਸਾਡੀ ਸਿੱਖ ਸੰਸਥਾਵਾਂ ਚੰਗੇ ਲੋਕਾਂ ਦੇ ਹੱਥਾਂ ਵਿੱਚ ਆਉਣ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਹੋਰ ਮਦਦ ਮਿਲ ਸਕੇ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਇੱਕ ਐਸੀ ਸ਼ਖਸੀਅਤ ਬਾਰੇ ਜੋ ਕਿ ਕਾਫੀ ਸਮੇਂ ਤੋਂ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੰਮ ਕਰ ਰਹੇ ਨੇ। ਖੁਦ ਵੀ ਸੰਪੂਰਨ ਸਿੱਖ ਹੋਣ ਦੇ ਨਾਲ ਨਾਲ ਇੱਕ ਗੱਤਕੇ ਦੇ ਵਿੱਚ ਮਾਹਿਰ ਨੇ, ਪੜ੍ਹੇ ਲਿਖੇ ਨੇ। ਇਹ ਕਾਫੀ ਉੱਚ ਡਿਗਰੀ ਇਹਨਾਂ ਨੇ ਲਈ ਹੋਈ ਹੈ ਅਤੇ ਖੁਦ ਵੀ ਸ਼ਸਤਰਧਾਰੀ ਹੋਣ ਦੇ ਨਾਲ ਨਾਲ ਨੌਜਵਾਨਾਂ ਨੂੰ ਵੀ ਸ਼ਸਤਰਾਂ ਪ੍ਰਤੀ ਜਾਣਕਾਰੀ ਦਿੰਦੇ ਨੇ ਅਤੇ ਮੈਦਾਨ ਦੇ ਵਿੱਚ ਉਹਨਾਂ ਦੇ ਨਾਲ ਗੱਤਕੇ ਦੇ ਜੌਹਰ ਵੀ ਵਿਖਾਉਂਦੇ ਨੇ। ਇਹ ਕਾਫੀ ਲੰਮੇ ਸਮੇਂ ਤੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰ ਰਹੇ ਨੇ ਅਤੇ ਇਸ ਦੇ ਨਾਲ ਨਾਲ ਹੀ ਬੱਚਿਆਂ ਨੂੰ ਪਾਠ ਕਰਨਾ ਅਤੇ ਨਾਲ ਨਾਲ ਕੀਰਤਨ ਕਰਨ ਦੀ ਕਲਾ ਵੀ ਸਿਖਾਉਂਦੇ ਨੇ। ਉਹਨਾਂ ਦੇ ਨਾਲ ਹਾਰਮੋਨੀਅਮ ਹੋਵੇ, ਤਬਲਾ ਹੋਵੇ, ਜੋ ਵੀ ਕੀਰਤਨ ਦੇ ਸਮੇਂ ਸਾਜ਼ ਸਾਨੂੰ ਲੋੜ ਹੁੰਦੀ ਹੈ, ਉਹਨਾਂ ਦੀ ਟ੍ਰੇਨਿੰਗ ਦਿਵਾਉਣ ਵਿੱਚ ਵੀ ਮਦਦਗਾਰ ਹੁੰਦੇ ਨੇ। ਇਹ ਮੁਕਾਬਲੇ ਵੀ ਕਰਾਉਂਦੇ ਨੇ, ਕੇਸਾਂ ਦੇ ਮੁਕਾਬਲੇ, ਕੇਸ ਵਾਹੁਣ ਦੇ ਮੁਕਾਬਲੇ ਅਤੇ ਜੂੜਾ ਕਰਨ ਦੇ ਮੁਕਾਬਲੇ। ਇਹਨਾਂ ਰਾਹੀਂ ਵੀ ਸਿੱਖੀ ਪ੍ਰਚਾਰ ਪ੍ਰਸਾਰ ਦੇ ਵਿੱਚ ਮਦਦ ਮਿਲਦੀ ਹੈ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਮਾਤਾਵਾਂ ਨੂੰ ਸਿੱਖੀ ਦੇ ਜੋ ਕੇਸ ਨੇ, ਉਹਨਾਂ ਦੀ ਮਹੱਤਤਾ ਦਾ ਪਤਾ ਲੱਗਦਾ ਨੇ। ਇਸ ਵਾਰ ਖਾਲਸਾ ਜੀ ਸਿੰਘ ਸਭਾ ਦੇ ਚੋਣਾਂ ਦੇ ਵਿੱਚ ਖੜ੍ਹੇ ਹੋਏ ਨੇ ਅਤੇ ਆਓ ਸਭ ਮਿਲ ਕੇ ਉਹਨਾਂ ਨੂੰ ਮਦਦ ਕਰੀਏ, ਤਾਂ ਜੋ ਕਿ ਸਾਡੀ ਸਿੱਖ ਸੰਸਥਾਵਾਂ ਚੰਗੇ ਲੋਕਾਂ ਦੇ ਹੱਥਾਂ ਵਿੱਚ ਆਉਣ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਹੋਰ ਮਦਦ ਮਿਲ ਸਕੇ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ।